ਵੱਡੀ ਮੁਹਿੰਮ ਛੇੜੀ ਗਈ। ਨਾਭਾ ਹਲਕੇ ਦੇ ਵਿੱਚ ਜਿੱਥੇ ਗੰਦਗੀ ਦੇ ਵੱਡੇ ਵੱਡੇ ਡੰਪ ਲੋਕਾਂ ਨੂੰ ਮੂੰਹ ਤੇ ਕੱਪੜਾ ਰੱਖਣ ਦੇ ਲਈ ਮਜਬੂਰ ਕਰ ਦਿੰਦੇ ਸਨ, ਜਦੋਂ ਕਿ ਆਪ ਸਰਕਾਰ ਦੇ ਵਾਂਗ ਜਿਹੜੇ ਨੇ ਡੋਰ ਸੰਭਾਲੀ ਉਦੋਂ ਹੀ ਵੱਡੇ ਪੱਧਰ ਤੇ ਗੰਦਗੀ ਦੇ ਡੰਪਾਂ ਨੂੰ ਖਤਮ ਹੀ ਕਰ ਦਿੱਤਾ ਤੇ ਹੁਣ ਨਗਰ ਕੌਂਸਲ ਸਵੱਛਤਾ ਅਭਿਆਨ ਦੇ ਵਿੱਚ ਦੱਸਦੇ ਕਿ ਅਠਾਰਵੇਂ ਨੰਬਰ ਤੇ ਨਗਰ ਕੌਂਸਲ ਦਾ ਟੀਚਾ ਹੈ ਕਿ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਸਵੱਛਤਾ ਅਭਿਆਨ 'ਚ ਬਾਜੀ ਮਾਰਨੀ ਹੈ। ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਸਫਾਈ ਨੂੰ ਲੈ ਕੇ ਵੀਹ ਲੱਖ ਦੀ ਮਸ਼ੀਨ ਮੰਗਵਾਈ ਗਈ ਅਤੇ ਜੋ ਸ਼ਹਿਰ ਦੀ ਸਫਾਈ ਨੂੰ ਲੈ ਕੇ ਕੋਈ ਕਸਰ ਨਹੀਂ ਛੱਡੇਗੀ। ਇਸ ਸਫਾਈ ਦੀ ਮਸ਼ੀਨ ਨੂੰ ਲੈ ਕੇ ਸ਼ਹਿਰ ਨਿਵਾਸੀ ਵੀ ਕਾਫੀ ਖੁਸ਼ ਨਜ਼ਰ ਆਏ।
ਦੇ ਲਈ ਅਸੀਂ ਜਿਹੜੀ ਹੈ ਜੀ, ਕਿਉਂਕਿ ਸ਼ਹਿਰ ਬੜਾ ਰਿਆਸਤੀ ਸ਼ਹਿਰ ਹੈ, ਬੜਾ ਖੂਬਸੂਰਤ ਸ਼ਹਿਰ ਹੈ, ਤੇ ਅਸੀਂ ਮਸ਼ੀਨ ਜਿਹੜੀ ਹੈ ਸਫਾਈ ਕਰਨ ਵਾਲੀ, ਜਿਹੜੀ ਕਿ ਐ ਸਮਝ ਲਓ ਕਿ ਮਹੀਨੇ ਦਾ ਕੰਮ ਜਿਹੜੀ ਹੈ ਘੰਟਿਆਂ 'ਚ ਕਰਨ ਵਾਲੀ, ਉਹ ਮਸ਼ੀਨ ਲਿਆਂਦੀ ਆ। ਔਰ ਸੜਕਾਂ ਸਾਫ਼ ਕਰਨ ਵਾਸਤੇ ਜਿਹੜੀ ਆਪਾਂ ਡਸਟ ਹੁੰਦੀ ਹੈ ਸੜਕਾਂ ਤੇ, ਮਿੱਟੀ ਹੁੰਦੀ ਆ, ਉਹ ਸੀਵਰੇਜ ਪਾਈਪਾਂ ਚਲੇ ਜਾਂਦੇ ਆ, ਪਾਈਪ ਚੋਕ ਹੋ ਜਾਂਦੇ ਆ, ਨਾਲੀਆਂ ਬੰਦ ਹੋ ਜਾਂਦੀਆਂ ਨੇ, ਉਹ ਸਾਰੀ ਮਿੱਟੀ ਜਿਹੜੀ ਹੈ ਹੁਣ ਚੱਕੀ ਜਾਇਆ ਕਰਨੀ ਹੈ। ਔਰ ਅਸੀਂ ਤਾਂ ਪ੍ਰੋਪਰ ਸ਼ਡਿਊਲ ਬਣਾ ਦੇਣਾ ਕਿ ਰਾਤ ਨੂੰ ਜਿਹੜੀਆਂ ਨਾਭੇ ਦੀਆਂ ਸੜਕਾਂ ਨੇ, ਗਲੀਆਂ ਨੇ, ਉਹ ਸਾਫ਼ ਹੋ ਜਾਇਆ ਕਰਨਗੀਆਂ। ਪੂਰਾ ਸ਼ਹਿਰ ਜਿਹੜਾ ਉਹ ਸਾਫ਼ ਹੋ ਜਾਣਾ। ਵਨ ਬਾਏ ਵਨ ਕਰਕੇ ਸ਼ਡਿਊਲ ਅਸੀਂ ਸਾਰਾ ਬਣਾ ਦੇਣਾ। ਤੇ ਵੀਹ ਲੱਖ ਰੁਪਏ ਦੀ ਇਹਦੀ ਲਾਗਤ ਹੈ ਜੀ, ਔਰ ਬਹੁਤ ਅੱਛੀ ਟੈਕਨੀਕ ਦੇ ਨਾਲ, ਲੇਟੈਸਟ ਟੈਕਨੀਕ ਨਾਲ ਬਣੀ ਹੋਈ ਮਸ਼ੀਨ ਹੈ, ਜਿੱਥੇ ਸਫਾਈ ਕਰਦੀ ਹੈ, ਕੂੜਾ ਚੱਕਦੀ ਹੈ, ਮਿੱਟੀ ਚੱਕਦੀ ਹੈ, ਡਸਟ ਵੀ ਨਹੀਂ ਕੋਈ ਜ਼ਿਆਦਾ ਇਹਦੇ ਨਾਲ ਫੈਲਦੀ ਖੱਬੇ ਸੱਜੇ, ਨਾਲ ਦੀ ਨਾਲ ਪਾਣੀ ਦਾ ਛਿੜਕਾਅ ਵੀ ਕਰਦੀ ਹੈ ਤਾਂ ਕਿ ਜਿਹੜੀ ਮਿੱਟੀ ਉੱਡ ਕੇ ਕਿਸੇ ਦੇ ਮਕਾਨ ਤੇ, ਦੁਕਾਨ ਤੇ ਜਾਂ ਕਿਸੇ ਨੂੰ ਕੋਈ ਖਾਂਸੀ ਵਗੈਰਾ ਦੀ ਪ੍ਰੋਬਲਮ ਵੀ ਨਾ ਆਵੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਹੈਗੀਆਂ ਨੇ। ਤੇ ਸਾਡੇ ਨਗਰ ਕੌਂਸਲ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਸਾਡੇ ਸਾਰੇ ਕੌਂਸਲਰ ਸਾਹਿਬਾਨ, ਸਾਡੇ ਕੋਲ ਪੰਕਜ ਜੀ, ਸਾਰੀ ਟੀਮ ਜਿਹੜੀ ਹੈ ਵਧਾਈ ਦੀ ਪਾਤਰ ਹੈ ਕਿ ਬਹੁਤ ਹੀ ਸ਼ਾਨਦਾਰ ਮਸ਼ੀਨ ਜਿਹੜੀ ਹੈ ਸ਼ਹਿਰ 'ਚ ਆ ਗਈ ਹੈ। ਤੇ ਹੁਣ ਸਫਾਈ ਜਿਹੜੀ ਹੈ ਨਾਭਾ ਦੀ ਉਹ ਨੰਬਰ ਇੱਕ ਹੋਣੀ ਹੈ। ਜਿਹੜੀਆਂ ਜਿਹੜੇ ਝਾੜੂ ਤਾਂ ਲੱਗਦੇ ਲੱਗਦੇ, ਜਿਹੜੇ ਸਾਡੇ ਭਰਾ ਭੈਣ ਭਰਾ ਕੰਮ ਕਰਦੇ ਆ, ਜਿਹੜੇ ਸਾਡੇ ਸਫਾਈ ਸੈਨਿਕ ਨੇ, ਉਹ ਆਪ ਦਾ ਕੰਮ ਕਰਨਗੇ ਔਰ ਮਸ਼ੀਨ ਦੇ ਨਾਲ ਸਫਾਈ ਜਿਹੜੀ ਹੈ ਪਹਿਲਾਂ ਨਾਲੋਂ ਵੀ ਜਿਹੜੀ ਹੈ ਹੰਡਰਡ ਪਰਸੈਂਟ ਬਿਹਤਰ ਹੋਏਗੀ, ਔਰ ਜਿਹਦੇ ਨਾਲ ਨਾਭਾ ਸ਼ਹਿਰ ਜਿਹੜਾ ਜੀ ਹੋਰ ਵੀ ਸੋਹਣਾ ਤੇ ਖੂਬਸੂਰਤ ਲੱਗੇਗਾ।
ਕਿਤੇ ਨਾ ਕਿਤੇ ਕਮੀ ਵੀ ਦੂਰ ਕਰੂਗੀ ਸਫਾਈ ਕਰਮਚਾਰੀਆਂ ਦੀ ਕਿਤੇ ਨਾ ਕਿਤੇ ਜਿਵੇਂ
ਦੇਖੋ, ਕਮੀ ਤਾਂ ਦੇਖੋ ਜਿਵੇਂ ਜਿਵੇਂ ਪੂਰੀ ਦੁਨੀਆ ਦੇ ਵਿੱਚ ਟੈਕਨੀਕ ਬਦਲ ਰਹੀ ਆ, ਮਸ਼ੀਨਾਂ ਆ ਰਹੀਆਂ ਨੇ, ਜਿਹੜਾ ਕੰਮ ਬੰਦਾ ਪੂਰੀ ਦਿਹਾੜੀ 'ਚ ਕਰਦਾ ਜੀ ਇਹ ਦਸਾਂ ਮਿੰਟਾਂ 'ਚ ਕਰ ਦਿੰਦੀ ਹੈ। ਸੋ ਫਰਕ ਤਾਂ ਹੈ ਨਾ ਚੀਜ਼ ਦਾ, ਔਰ ਕੁਆਲਿਟੀ ਦਾ ਵੀ ਫਰਕ ਹੈ। ਔਰ ਪੂਰੀ ਮਿੱਟੀ ਇਕੱਠੀ ਕਰਕੇ ਆਪਣੇ ਆਪ 'ਚ ਸਮੋ ਲੈਂਦੀ ਹੈ, ਫਿਰ ਉਹ ਮਿੱਟੀ ਜਿਹੜੀ ਹੈ ਬਾਹਰ ਜਾ ਕੇ ਤੁਸੀਂ ਕਿਸੇ ਨੀਵੀਂ ਜਗ੍ਹਾ ਤੇ ਪਾ ਸਕਦੇ ਹੋ ਜਾਂ ਕਿਤੇ ਜਿੱਥੇ ਬੂਟੇ ਬਾਟੇ ਲੱਗੇ।